ਚਲੋ ਹੁਣ ਮੈਂ ਲਗਾਤਾਰ ਫਿਰ ਬੋਲੀ ਜਾਣਾ ਹੈ। ਚੇਤਰ ਚਿਰ ਹੋਇਆ ਦਰਸ਼ਨ ਕੀਤਿਆਂ ਨੂੰ, ਤੇ ਚੱਲੋ ਵੱਲ ਬਿਆਸ ਦੇ ਚੱਲੀਏ ਜੀ। ਉਹ ਹੋਰ ਛੱਡ ਕੇ ਝਗੜੇ ਝੇੜਿਆਂ ਨੂੰ, ਤੇ ਬੂਹਾ ਸਤਿਗੁਰੂ ਪਿਆਰੇ ਦਾ ਮੱਲੀਏ ਜੀ। ਉਹ ਸਾਥੀ ਨਾਲ ਦੇ ਲੰਘ ਗਏ ਪਾਰ ਜੋਗੀ, ਤੇ ਚੱਲੋ ਉਹਨਾਂ ਦੇ ਨਾਲ ਚੱਲ ਰਲੀਏ ਜੀ। ਉਹ ਕਾਮ ਕ੍ਰੋਧ ਮੋਹ ਲੋਭ ਹੰਕਾਰ ਵੱਲੋਂ, ਤੇ ਪਾਪੀ ਮਨ ਨੂੰ ਮਾਰ ਕੇ ਠੱਲੀਏ ਜੀ। ਉਹ ਹੀਰ ਰਾਂਝੇ ਤੇ ਸਾਨੂੰ ਇਤਰਾਜ਼ ਕੋਈ ਨਾ, ਤੇ ਕੈਦੋ ਲੰਗਾ ਤੇ ਸੈਦੋ ਖੇੜਾ ਨਹੀਂ ਰਹਿਣ ਦੇਣੇ। ਉਹ ਚੱਲਾਂ ਬੂਟੇ ਪੱਟ ਕੇ ਸਾਫ਼ ਕਰੀਏ, ਤੇ ਗਿੱਦੜ ਵਿੱਚ ਕਮਾਦੀ ਨਹੀਂ ਛੈਣ ਦੇਣੇ। ਉਹ ਪੀਂਘਾਂ ਪੈਣ ਤਰਿੰਜਣਾਂ ਲੱਖ ਵਾਰੀ, ਤੇ ਝੂਟੇ ਖੁਸਰਿਆਂ ਨੂੰ ਅਸੀਂ ਨਹੀਂ ਲੈਣ ਦੇਣੇ। ਉਹ ਚਾਹੇ ਕੋਇਲ ਬੋਲੇ ਬਾਗਾਂ ਵਿੱਚ ਲੱਖ ਵਾਰੀ, ਤੇ ਡੋਡਰ ਖਾਂ ਨਹੀਂ ਬਾਗਾਂ ਵਿੱਚ ਬਹਿਣ ਦੇਣੇ। ਉਹ ਚੱਕ ਦੇਣੀ ਏ ਚੌਧਰ ਉਚੱਕਿਆਂ ਦੀ, ਤੇ ਮਾਣੋ ਦੁੱਧ ਦੀ ਰਾਖੀ ਨਹੀਂ ਬਹਿਣ ਦੇਣੀ। ਓਏ ਔਖੇ ਸੌਖੇ ਦੋ ਮੰਨੀਆਂ ਰੇੜ੍ਹ ਲਾਂਗੇ, ਤੇ ਮਾਂ ਮਤਰੇਈ ਨਹੀਂ ਚੌਂਕੇ ਤੇ ਰਹਿਣ ਦੇਣੀ। ਉਹ ਮਿੱਟੀ ਦਿਆ ਬੁੱਤਾ ਤੇਰੇ ਕੰਮ ਨੇ ਅਵੱਲੇ, ਉਹ ਕਦੇ ਤੂੰ ਮਿੱਟੀ ਥੱਲੇ ਤੇ ਕਦੇ ਮਿੱਟੀ ਤੇਰੇ ਥੱਲੇ। ਉਹ ਜੇ ਕਰ ਹੋ ਜਾਏ ਰਹਿਮਤ ਰੱਬ ਦੀ, ਤਾਂ ਫਿਰ ਹੋ ਜਾਏ ਬੱਲੇ ਬੱਲੇ। ਉਹ ਕਾਮ ਕ੍ਰੋਧ ਮੋਹ ਲੋਭ ਹੰਕਾਰ ਵੱਲੋਂ, ਤੇ ਤੇਰੀ ਪੇਸ਼ ਕੋਈ।